Hello everyone, welcome back to our YouTube channel Teaching Education. ਕਈ ਕੈਂਡੀਡੇਟਸ ਦਾ ਸਾਨੂੰ ਕਮੈਂਟ ਆਇਆ ਸੀ ਕਿ ਜਿਹੜੀ PSTET twenty twenty-four ਦੀ ਪ੍ਰੀਖਿਆ ਜਿਹੜੀ ਹੈ ਉਹ ਕਦੋਂ ਹੋਏਗੀ ਤੇ ਜਿਹੜੇ ਉਹਦੇ PSTET twenty twenty-four ਲਈ ਜਿਹੜੇ ਫਾਰਮ ਫਿਲਅਪ ਸ਼ੁਰੂ ਹੋਣੇ ਨੇ ਉਹ ਕਦੋਂ ਹੋਣਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੇ ਹੁਣ ਜਿਹੜਾ ਹੈ ਕੋਡ ਆਫ ਕੰਡਕਟ ਲੱਗਿਆ ਹੋਇਆ ਤੇ ਨਾਲ ਹੀ ਜਿਹੜੀਆਂ ਨੇ ਸਾਡੇ ਕੋਲ ਜਿਹੜੀਆਂ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ ਚੱਲ ਰਹੀਆਂ ਨੇ, ਤੇ ਜਿਹੜੀ ਇਹਦੀ ਡੇਟ ਸਾਡੀ PSTET twenty twenty-four ਦੀ ਹਾਲੇ ਤੱਕ ਜਿਹੜੀ ਡਿਸਾਈਡ ਹੋਈ ਸੀ ਉਹ ਹੈ ਛੱਬੀ ਮਈ। ਹਲੇ ਡਿਪਾਰਟਮੈਂਟ ਵੱਲੋਂ ਜਿਹੜੀ ਹੈ ਕੋਈ ਵੀ ਨਵੀਂ ਜਾਣਕਾਰੀ ਨਹੀਂ ਆਈ ਹੈ। ਉਹਨਾਂ ਦੀ ਜਿਹੜੀ ਮੀਟਿੰਗ ਹੋਣੀ ਸੀ ਅਠਾਰਾਂ ਨੂੰ ਸ਼ਾਇਦ ਹੋ ਗਈ ਹੋਣੀ ਆ, ਪਰ ਉਹਦੇ 'ਚੋਂ ਹਲੇ ਤੱਕ ਕੁਛ ਵੀ ਨਿਕਲ ਕੇ ਨਹੀਂ ਆਇਆ ਕਿ ਜਿਹੜੀ ਅੱਗੇ ਜਿਹੜੀ ਹੈ ਹੁਣ ਜਿਹੜੀ PSTET twenty twenty-four ਦੀ ਪ੍ਰੀਖਿਆ ਜਿਹੜੀ ਹੈ ਉਹ ਕਦੋਂ ਸ਼ੁਰੂ ਹੋਣੀ ਹੈ। ਤੁਸੀਂ ਇੱਕ ਵਾਰ ਜਿਹੜੀ ਹੈ ਛੱਬੀ ਮਈ ਨੂੰ ਜਿਹੜੀ ਹੈ ਉਹ ਛੱਬੀ ਪੰਜ ਚੌਵੀ ਨੂੰ ਜਿਹੜਾ ਉਹ ਮੰਨ ਕੇ ਚੱਲੋ ਇਹ ਪ੍ਰੀਖਿਆ ਤੇ ਉਹਦੇ ਨਾਲ ਹੀ ਤਿਆਰੀ ਕਰੋ। ਹੁਣ ਕਈ ਕੈਂਡੀਡੇਟ ਇਹ ਸੋਚ ਰਹੇ ਹੋਣਗੇ ਕਿ ਜੇ ਛੱਬੀ ਮਈ ਨੂੰ ਇਹ ਹੋਣੀ ਆ ਤਾਂ ਉਹ ਤੋਂ ਪਹਿਲਾਂ ਫੋਰਮ ਕਦੋਂ ਫਿਲ ਹੋਣਗੇ? ਤਾਂ ਫੋਰਮ ਦੀ ਟੈਨਸ਼ਨ ਜ਼ਿਆਦਾ ਨਾ ਲਓ ਜੀ। ਫੋਰਮ ਜਦੋਂ ਆ ਗਏ ਉਹਨਾਂ ਨੇ ਮਿੰਟੋ ਮਿੰਟ ਭਰਵਾ ਲੈਣੇ ਤੇ ਆਪਣਾ ਜਿਹੜਾ ਨਾਲ ਦੀ ਨਾਲ ਪੇਪਰ ਲੈ ਲੈਣਾ, ਕਿਉਂਕਿ ਹੁਣ ਤੁਹਾਡੇ ਕੋਲ ਗੋਲਡਨ ਚਾਂਸ ਆ, ਹੁਣ ਤੁਸੀਂ ਤਿਆਰੀ ਕਰ ਸਕਦੇ ਹੋ ਵਧੀਆ। ਜੇ ਤੁਹਾਨੂੰ ਹੁਣ ਤਾਂ ਦੱਸ ਦਈਏ ਕਿ ਜਿਹੜੀ ਦਸੰਬਰ ਦੋ ਹਜ਼ਾਰ ਇੱਕੀ ਦਸੰਬਰ ਦੋ ਹਜ਼ਾਰ ਇੱਕੀ ਨੂੰ ਜਿਹੜਾ ਪੀਟੈਟ ਹੋਇਆ ਸੀ ਉਹ ਵੀ ਇਸੇ ਤਰ੍ਹਾਂ ਹੋਇਆ ਸੀ ਜੀ। ਉਹ ਵੀ ਜਿਹੜਾ ਪੰਦਰਾਂ ਵੀਹ ਵੀਹ ਤਕਰੀਬਨ ਵੀਹ ਕੁ ਦਿਨ ਜਿਹੜੇ ਆ ਪਹਿਲਾਂ ਡਿਪਾਰਟਮੈਂਟ ਵੱਲੋਂ ਦੱਸਿਆ ਗਿਆ ਸੀ ਕਿ ਜਿਹੜੀ ਦਸੰਬਰ ਇੱਕੀ ਦੋ ਜਿਹੜਾ ਹੈ ਨੂੰ ਇੱਕੀ ਤੋਂ ਪੇਪਰ ਹੋਏਗਾ ਦਸੰਬਰ ਇੱਕੀ ਨੂੰ। ਪਰ ਜਿਹੜਾ ਹੈ ਉਦੋਂ ਵੀ ਸਾਰਿਆਂ ਨੂੰ ਐਂ ਲੱਗਦਾ ਸੀ ਕਿ ਜਿਹੜਾ ਪੇਪਰ ਹੈ ਵੀਹ ਦਿਨਾਂ ਦੇ ਵਿੱਚ ਵਿੱਚ ਕਿਵੇਂ ਹੋ ਜਾਊਗਾ, ਕਿ ਐਪਲੀਕੇਸ਼ਨ ਫੋਰਮ ਨਹੀਂ ਫਿਲ ਹੋਏ ਅਤੇ ਨਾਲੇ ਜਿਹੜਾ ਹੈ ਉਹ ਪੇਪਰ ਹੋਊਗਾ ਕਿਵੇਂ ਇੰਨੀ ਜਲਦੀ ਕੰਡਕਟ। ਪਰ ਜਿਹੜਾ ਪੇਪਰ ਹੈ ਉਹ ਇੱਕੀ ਨੂੰ ਜਿਹੜਾ ਹੈ ਦੋ ਹਜ਼ਾਰ ਇੱਕੀ ਦੇ ਵਿੱਚ ਦਸੰਬਰ ਦੇ ਵਿੱਚ ਜਿਹੜੀ ਡੇਟ ਡਿਸਾਈਡ ਹੋਈ ਸੀ ਉਸੇ ਨੂੰ ਹੀ ਹੋਇਆ ਸੀ ਜੀ। ਤਾਂ ਇਸ ਕਰਕੇ ਆ ਤੁਸੀਂ ਜ਼ਿਆਦਾ ਉਹ ਪ੍ਰੈਸ਼ਰ ਨਾ ਲਓ ਕਿ ਜਿਹੜਾ ਹੈ ਫੋਰਮ ਕਦੋਂ ਫਿਲ ਹੋਣੇ ਆ। ਤੁਸੀਂ ਸਿਰਫ ਆਪਣਾ ਛੱਬੀ ਮਈ ਦਾ ਫੋਕਸ ਕਰਕੇ ਚੱਲੋ। ਹੋ ਸਕਦਾ ਹੈ ਕਿ ਪੇਪਰ ਜਿਹੜਾ ਥੋੜ੍ਹਾ ਡਿਲੇ ਵੀ ਹੋ ਜੇ ਕਿਉਂਕਿ ਕੋਡ ਆਫ ਕੰਡਕਟ ਕਰਕੇ, ਪਰ ਤੁਸੀਂ ਇੱਕ ਵਾਰ ਦੇ ਲਈ ਛੱਬੀ ਮਈ ਦਾ ਮੰਨ ਕੇ ਆਪਦੀ ਜਿਹੜੀ ਪ੍ਰੈਪਰੇਸ਼ਨ ਹੈ ਉਹਨੂੰ ਜਾਰੀ ਰੱਖ ਸਕਦੇ ਹੋ। ਜੇ ਕੋਈ ਹੋਰ ਲੇਟੈਸਟ ਅਪਡੇਟ ਆਉਂਦੀ ਹੈ, PSTET twenty twenty-four ਦੇ ਅਗਰ ਫੋਰਮ ਫਿਲਅਪ ਹੋਣੇ ਸ਼ੁਰੂ ਹੋ ਜਾਂਦੇ ਆ ਜਾਂ ਕੋਈ ਡੇਟ ਐਕਸਟੈਂਡ ਹੁੰਦੀ ਹੈ, ਤਾਂ ਸਾਡੇ ਚੈਨਲ ਦੇ ਉੱਤੇ ਜਿਹੜੀ ਤੁਹਾਨੂੰ ਜਾਣਕਾਰੀ ਹੈ ਉਹ ਮਿਲ ਜੂਗੀ। ਇਸ ਕਰਕੇ ਲੇਟੈਸਟ ਜਾਣਕਾਰੀ ਦੇ ਲਈ ਜਿਹੜੀ ਹੈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਹੀ ਜਿਹੜਾ ਹੈ ਨੋਟੀਫਿਕੇਸ਼ਨ ਨੂੰ ਬੈਲ ਨੂੰ ਔਨ ਕਰ ਲੈਣਾ, ਤਾਂ ਕਿ ਜਿਹੜਾ ਹੈ ਸਾਡੇ ਲੇਟੈਸਟ ਜਿਹੜੀ ਇਨਫੋਰਮੇਸ਼ਨ ਅਸੀਂ ਪਾਵਾਂਗੇ ਉਹ ਤੁਹਾਨੂੰ ਮਿਲ ਸਕੇ। ਤੇ ਅਸੀਂ ਜਿਹੜੀ ਹੈ ਸੀਡੀਪੀ ਦੀ ਸੀਰੀਜ਼ ਸ਼ੁਰੂ ਕੀਤੀ ਹੋਈ ਹੈ, ਉਹਦੇ ਰਿਗਾਰਡਿੰਗ ਵੀ ਤੁਸੀਂ ਜਿਹੜੀ ਹੈ ਸੀਡੀਪੀ ਦੀ ਜਿਹੜੀ ਤਿਆਰੀ ਹੈ ਫੋਰ PSTET twenty twenty-four ਉਹ ਸਾਡੇ ਤੋਂ ਫ੍ਰੀ ਦੇ ਵਿੱਚ ਕਰ ਸਕਦੇ ਹੋ ਤੇ ਬਾਕੀ ਕੈਂਡੀਡੇਟਸ ਦੇ ਨਾਲ ਵੀ ਸ਼ੇਅਰ ਕਰ ਸਕਦੇ ਹੋ। ਜੇ ਤੁਹਾਡੀ ਕੋਈ ਹੋਰ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਉਹ ਵੀ ਪੁੱਛ ਸਕਦੇ ਹੋ। Thanks for watching the video. ਧੰਨਵਾਦ।